ਆਪਾਂ ਜਿਵੇਂ ਹੁਣ ਚਾਰ ਪਾਈ ਜਾਂਦੇ ਹਾਂ ਜਾਂ ਦਾਣਾ ਪਾਈ ਜਾਂਦੇ ਹਾਂ ਜਾਂ ਫੀਡ ਪਾਈ ਜਾਂਦੇ ਹਾਂ, ਵੀ ਆਪਾਂ ਪਸ਼ੂ ਨੂੰ ਨਰੋਆ ਕਰ ਲੈਂਦੇ ਹਾਂ ਪੂਰਾ, ਪਰ ਉਹਦੀ ਬੱਚੇਦਾਨੀ ਜਦੋਂ ਆਪਾਂ ਕਈ ਵਾਰੀ ਵੀ ਹੀਟ 'ਚ ਆਉਂਦਾ, ਡਾਕਟਰ ਪੁੱਛਦੇ ਆ, ਉਹ ਕਹਿੰਦਾ ਵੀ ਬੱਚੇਦਾਨੀ ਨਰਮ ਆ ਇਹਦੀ, ਵੀ ਉਹ ਤੋਂ ਆਪਾਂ ਨੂੰ ਕੀ ਦੇਣਾ ਚਾਹੀਦਾ ਗਾ?
ਹਾਂ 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 ਠੀਕ ਆ ਬਈ। ਵੀ ਬੱਚੇਦਾਨੀ ਕਮਜ਼ੋਰ ਰਹਿੰਦੀ, ਆਪਾਂ ਦਾਣਾ ਫੀਡ ਪਾ ਕੇ ਉੱਤੋਂ ਰਾਜੀ ਕਰ ਲੈਂਦੇ ਆ, ਵਿੱਚੋਂ ਕਮਜ਼ੋਰ ਰਹਿ ਜਾਂਦੀ ਆ ਬੱਚੇਦਾਨੀ।
ਪਾ ਕੇ ਹਾਂ, ਉੱਤੋਂ ਰਾਜੀ ਕਰ ਲੈਂਦੇ ਹਾਂ। ਹਾਂ ਹਾਂ।
ਉਹਦੇ ਲਈ ਆਪਾਂ ਜਿਹੜੀ ਸਰੋਂ ਦੀ ਖਲ ਵਰਤਨੋਂ ਹਟ ਗਏ।
ਹਾਂਜੀ।
ਸਰੋਂ ਦੀ ਖਲ ਦੇ ਵਿੱਚ ਬਹੁਤ ਤਾਕਤ ਆ। ਜਿਹੜੇ ਪਸ਼ੂ ਦੀ ਆਪਾਂ ਨੂੰ ਲੱਗਦਾ ਕਿ ਬੱਚੇਦਾਨੀ ਕਮਜ਼ੋਰ ਆ, ਹਨਾ, ਤੇ ਚੈੱਕ ਕਰਾਉਣ ਦੀ ਵੀ ਨੀ ਲੋੜ।
ਹਾਂਜੀ।
ਜੇ ਤੁਹਾਨੂੰ ਲੱਗਦਾ ਜਿਵੇਂ ਦੋ ਸਾਲ ਦੀ ਕੱਟੀ ਜਾਂ ਵੱਛੀ ਹੋ ਗਈ ਜਾਂ ਢਾਈ ਸਾਲ ਦੀ, ਉਹਨੂੰ ਤੁਸੀਂ ਇੱਕ ਕਿਲੋ ਲੇਟੀ ਤੇ ਉਹ 'ਚ ਇੱਕ ਕਿਲੋ ਗੁੜ ਵੀ, ਤੇ ਨਾਲ ਉਹਦੇ 'ਚ ਜਿਵੇਂ ਆਪਾਂ ਖਲ ਪਾ ਸਕਦੇ ਹਾਂ ਸਰੋਂ ਦੀ ਕਿਲੋ ਤੱਕ ਦੀ ਡੇਲੀ, ਤੇ ਉਹਨੂੰ ਪੰਦਰਾਂ ਵੀਹ ਦਿਨ ਚਾਰੋਗੇ ਤੇ ਜਿਹੜੀ ਬੱਚੇਦਾਨੀ ਦੀ ਗਰੋਥ ਆ ਉਹ ਬਹੁਤ ਛੇਤੀ ਤਿਆਰ ਹੋ ਜਾਊਗੀ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੁਹਾਨੂੰ ਕੋਈ ਪਾਊਡਰ ਪਾਉਣ ਦੀ ਵੀ ਜ਼ਰੂਰਤ ਨਹੀਂ ਪੈਣੀ।
ਠੀਕ ਹੈ ਜੀ।
ਜੇ ਤੁਸੀਂ ਕੋਈ ਪਾਊਡਰ ਪਾਉਣਾਗਾ ਤਾਂ ਨਾਲ ਪ੍ਰੀਮਿਕਸ, ਜਿਵੇਂ ਆਪਾਂ ਨੂੰ ਡਾਕਟਰ ਜੀਵਨ ਗੁਪਤਾ ਜੀ ਦੱਸਦੇ ਆ ਪ੍ਰੀਮਿਕਸ ਹਨਾ, ਉਹ ਜੇ ਤਿਆਰ ਕਰ ਲਓਗੇ ਘਰੇ ਤਾਂ ਤਾਂ ਵੀ ਬਹੁਤ ਵਧੀਆ ਗੱਲ ਆ।
ਠੀਕ ਹੈ ਜੀ। ਹਾਂਜੀ।
ਨਹੀਂ ਕਰ ਸਕਦੇ ਤਾਂ ਆਪਣੇ ਤੋਂ ਆਪਣਾ ਕੀਤਾ ਵਾ ਭਰਾ ਆਪਣੇ ਤੋਂ ਮੰਗਵਾ ਸਕਦੇ ਆ। ਆਪਣਾ ਮੋਬਾਈਲ ਨੰਬਰ ਆ ਪਚਾਨਵੇਂ ਨੌ ਬਾਈ ਚੁਹੱਤਰ ਛੇ ਚੁਰਾਨਵੇਂ ਮੋਬਾਈਲ ਨੰਬਰ ਆ, ਤੇ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਤੇ ਪ੍ਰੀਮਿਕਸ ਆ ਜਿਹੜਾ ਉਹ ਮੰਗਵਾ ਸਕਦੇ ਹੋ। ਪੰਜ ਕਿਲੋ ਤੇਰਾਂ ਸੌ ਦਾ ਪ੍ਰੀਮਿਕਸ ਪੈ ਜਾਂਦਾ, ਉਹਦੇ ਬਹੁਤ ਵਧੀਆ ਰਿਜ਼ਲਟ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਪੱਚੀ ਤੀਹ ਦਿਨਾਂ ਦੇ ਵਿੱਚ ਜਿਹੜੇ ਬੱਚੇਦਾਨੀ ਦੀ ਪੂਰੀ ਵਧੀਆ ਗਰੋਥ ਹੋ ਜਾਂਦੀ ਆ, ਕੋਈ ਵੀ ਉਹਨੂੰ ਘਾਟ ਨਹੀਂ ਆਊਗੀ।
ਠੀਕ ਠੀਕ ਆ। ਠੀਕ ਹੈ ਜੀ।
ਤੇ ਦੇਸੀ ਤਰੀ ਜਿਹੜੀਆਂ ਚੀਜ਼ਾਂ ਨਾ ਆਪਣੇ ਲੋਕ ਵਰਤਨੋਂ ਹਟ ਗਏ। ਜਿਵੇਂ ਹੁਣ ਤੈਨੂੰ ਵੀ ਪਤਾ ਗਾ, ਬੜੇਮੈਂ ਦੀ ਖਲ ਵਰਤਣ ਲੱਗ ਗਏ, ਸਰੋਂ ਦੀ ਛੱਡ ਗਏ।
ਹਾਂਜੀ ਹਾਂ। ਹਾਂਜੀ।
ਸਰੋਂ ਦੀ ਖਲ ਦੇ ਵਿੱਚ ਬਹੁਤ ਤਾਕਤ ਆ। ਤੇ ਕਣਕ ਦੀ ਲੇਟੀ ਪਾਉਣੋਂ ਹਟ ਗਏ ਬਹੁਤ ਲੋਕ। ਹੁਣ ਕੈਲਸ਼ੀਅਮ ਦੀਆਂ ਜਿੱਲਾਂ ਹੁੰਦੀਆਂ ਜਿਹੜੀਆਂ, ਸੂਣ ਤੋਂ ਬਾਅਦ ਚ ਉਹ ਦੇ ਦਿੰਦੇ ਆ, ਕਹਿੰਦੇ ਆ ਇਹਨੂੰ ਲੇਟੀ ਦਾਣੇ ਦੀ ਲੋੜ ਹੀ ਨਹੀਂ, ਕੋਈ ਕਾੜੇ ਨਹੀਂ ਦਿੰਦਾ।
ਹਾਂਜੀ।
ਬਈ ਦੇਸੀ ਚੀਜ਼ਾਂ ਬਹੁਤ ਜ਼ਰੂਰੀ ਆ ਵਰਤਣੀਆਂ ਜਾਨਵਰਾਂ ਦੇ ਵਿੱਚ, ਇਹਨਾਂ 'ਚ ਤਾਕਤ ਵੀ ਬਹੁਤ ਆ ਦੇਸੀ ਚੀਜ਼ਾਂ ਦੇ ਵਿੱਚ।
ਸਹੀ ਗੱਲ ਹੈ।
ਜਿਹੜੇ ਆਪਾਂ ਮੈਡੀਕਲਾਂ ਤੋਂ ਜਾਂ ਪ੍ਰੋਡਕਟ ਲਿਆ ਲਿਆ ਪਾਉਣੇ ਆ, ਉਹਨਾਂ ਨਾਲੋਂ ਦੁੱਗਣੀ ਤਾਕਤ ਹੈ ਇਹ ਚੀਜ਼ਾਂ ਦੇ ਵਿੱਚ।
ਠੀਕ ਹੈ ਜੀ।
ਵੀਡੀਓ ਚੰਗੀ ਲੱਗੀ ਤਾਂ ਬਾਈ ਸ਼ੇਅਰ ਜ਼ਰੂਰ ਕਰ ਦਿਓ।
ਠੀਕ।